ਪਰਮਾਤਮਾ ਦੇ ਬਣਾਏ ਹੋਏ ਖੂਬਸੂਰਤ ਗੁਲਦਸਤੇ ਦੇ ਤੁਸੀਂ ਵੀ ਇੱਕ ਖੂਬਸੂਰਤ ਫੁੱਲ ਹੋ, ਠੀਕ ਹੈ? ਫੇਰ ਹੀ ਇਹ ਦੁਨੀਆ 'ਚ ਕੰਪਲੀਟ ਹੁੰਦਾ ਹੈ। ਇਨਸਾਨਾਂ ਦਾ ਵੱਖ-ਵੱਖ ਤਰ੍ਹਾਂ ਦਾ ਹੋਣਾ ਇਹੀ ਦਰਸਾਉਂਦਾ ਹੈ। ਮਤਲਬ ਆਪਾਂ ਹਰ ਇੱਕ ਨੇ ਕੋਈ ਨਾ ਕੋਈ ਗੁਣ ਹੈ, ਅਚੀਵਮੈਂਟ ਹੈ ਤੇ ਤੁਸੀਂ ਵੀ, ਠੀਕ ਹੈ, ਕੋਈ ਕਿਸੇ ਗੱਲ ਦੀ ਹੀਨ ਭਾਵਨਾ ਨਹੀਂ ਰੱਖਣੀ, ਕਿਸੇ ਗੱਲ ਦੀ ਕਦੇ ਆਪਣੇ ਆਪ ਨੂੰ ਘੱਟ ਨਹੀਂ ਮਹਿਸੂਸ ਕਰਨਾ, ਵੱਧ ਤੋਂ ਵੱਧ ਸਿੱਖਣਾ ਹੈ, ਲਰਨ ਕਰਨਾ ਹੈ ਤੇ ਸਾਰੇ ਬਰਾਬਰ ਨੇ। ਤੁਸੀਂ ਵੀ ਸਮਾਜ 'ਚ ਬਿਲਕੁਲ ਬਰਾਬਰ ਹੋ ਕੇ ਹਿੰਮਤ ਨਾਲ, ਹੌਸਲੇ ਨਾਲ, ਆਪਣੀ ਤਾਕਤ ਨਾਲ, ਗੁਣਾਂ ਨਾਲ ਕਿਸੇ ਨਾ ਕਿਸੇ ਮੁਕਾਮ ਤੱਕ ਪਹੁੰਚਣਾ ਹੈ। ਤੇ ਤੁਹਾਡੇ ਜਿਹੜੇ ਵੀ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਕਮੇਟੀ ਮੈਂਬਰ ਹੈ, ਸੰਸਥਾ ਹੈ ਜਿਹੜੇ ਚਲਾ ਰਹੇ ਨੇ, ਤੇ ਟੀਚਰ ਸਾਹਿਬਾਨ ਜਿਹੜੇ ਤੁਹਾਨੂੰ ਵਿਸ਼ੇਸ਼ ਤੌਰ ਤੇ ਵਿਸ਼ੇਸ਼ ਪਿਆਰ ਦਿੰਦੇ ਨੇ ਸਾਨੂੰ। ਮਤਲਬ ਸਾਡਾ ਵਿਸ਼ਾ ਹੈਗਾ, ਮੈਂ ਟਰੈਫਿਕ ਪੁਲਿਸ ਜ਼ਿਲ੍ਹਾ ਇੰਚਾਰਜ ਹਾਂ, ਟਰੈਫਿਕ ਪੁਲਿਸ ਅਧਿਕਾਰੀ ਹਾਂ, ਉਹਦੇ ਨਾਲ ਰਿਲੇਟਡ ਵੀ ਥੋੜ੍ਹੀ ਜਿਹੀ ਆਪਾਂ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਤੁਸੀਂ ਬੱਚੇ ਘਰਾਂ ਚੋਂ ਇੱਥੇ ਆਉਂਦੇ ਹੋ, ਕੋਈ ਵਹੀਕਲਾਂ ਤੇ ਵੀ ਆਉਂਦੇ ਹੋ, ਕੋਈ ਬੱਸ 'ਚ ਆਉਂਦੇ ਹੋ। ਆਪਾਂ ਕਿੱਦਾਂ ਆਉਣਾ ਹੈ, ਕਿੱਦਾਂ ਜਾਣਾ ਹੈ, ਇਹਦੇ ਬਾਰੇ ਆਪਾਂ ਨੂੰ ਸਾਰੀ ਜਾਣਕਾਰੀ ਹੋਣੀ ਚਾਹੀਦੀ ਹੈ, ਠੀਕ ਹੈ? ਇਹ ਅਸੀਂ ਸਾਰੇ ਸਕੂਲਾਂ 'ਚ ਜਾਂਦੇ ਹਾਂ, ਸਾਰਿਆਂ ਨੂੰ ਆਹੀ ਜਾਣਕਾਰੀ ਦਿੰਦੇ ਹਾਂ, ਸਾਰੇ ਬੱਚਿਆਂ ਨੂੰ, ਠੀਕ ਹੈ, ਵੀ ਆਪਾਂ ਕਿੱਦਾਂ ਰਹਿਣਾ ਸਹਿਣਾ ਹੈ, ਕਿੱਦਾਂ ਆਉਣਾ ਜਾਣਾ ਹੈ ਸੜਕ ਤੇ, ਆਪਣਾ ਬਿਹੇਵ, ਆਪਦੀ ਸੇਫਟੀ ਲਈ, ਰੋਡ ਸੇਫਟੀ ਲਈ ਵੀ ਆਪਾਂ ਕੀ ਕਰਨਾ ਹੈ। ਅਸੀਂ ਆਉਣ ਵਾਲੇ ਟਾਈਮ 'ਚ ਤੁਹਾਨੂੰ ਇੱਕ ਬੈਨਰ ਵੀ ਦਵਾਂਗੇ ਜਿਹਦੇ ਉੱਤੇ ਹੁੰਦੇ ਨੇ ਇਹ ਟ੍ਰੈਫਿਕ ਸਾਈਨ ਨੇ, ਠੀਕ ਹੈ? ਇਹ ਸਾਰਿਆਂ ਬਾਰੇ ਸਾਰਿਆਂ ਨੂੰ ਪਤਾ ਹੋਣਾ ਬੇਹੱਦ ਜ਼ਰੂਰੀ ਹੈ। ਇਹਦੇ ਨਾਲ ਆਪਾਂ ਨੂੰ ਹਰ ਚੀਜ਼ ਦੀ ਆਪਣੀ ਸੇਫਟੀ ਦਾ ਪਤਾ ਲੱਗਦਾ ਹੈ ਸੜਕ ਤੇ। ਮਤਲਬ ਜਦੋਂ ਕੋਈ ਲਾਈਟ ਵਾਲਾ ਚੌਂਕ ਆ ਜਾਂਦਾ ਹੈ, ਰੈੱਡ ਲਾਈਟ ਹੈ ਜਿਹੜੀ ਹੈ, ਉਹ ਕਾਹਦੇ ਲਈ ਹੈ? ਸਟਾਪ ਹੈ ਵੀ ਇੱਥੇ ਆਪਾਂ ਰੁਕਣਾ ਹੈ, ਠੀਕ ਹੈ? ਦੂਜਿਆਂ ਦੀ ਟਰਨ ਹੈ ਚੌਰਾਹੇ 'ਚ, ਤਾਂ ਕਿ ਸੇਫਲੀ ਆਪਾਂ ਸਾਰੇ ਜਾ ਸਕੀਏ। ਉਸ ਤੋਂ ਬਾਅਦ ਯੈਲੋ ਲਾਈਟ ਆ ਜਾਂਦੀ ਹੈ, ਉਹ ਆਪਾਂ ਨੂੰ ਤਿਆਰ ਹੋਣ ਲਈ ਹੁੰਦਾ ਵੀ ਹੁਣ ਤੁਸੀਂ ਰੈਡੀ ਹੋ ਜਾਓ, ਅਗਲੀ ਟਰਨ ਹੈ ਜਿਹੜੀ ਤੁਹਾਡੀ ਆਉਣੀ ਹੈ, ਕੁਝ ਸਕਿੰਟਾਂ ਲਈ ਹੁੰਦੀ ਹੈ। ਫਿਰ ਉਸ ਤੋਂ ਬਾਅਦ ਗ੍ਰੀਨ ਲਾਈਟ ਹੁੰਦੀ ਹੈ। ਗ੍ਰੀਨ ਸਿਗਨਲ ਮਤਲਬ ਆਲਵੇਜ਼ ਹੁੰਦਾ ਹੈ, ਮਤਲਬ ਤੁਹਾਡੇ ਜਾਣ ਲਈ ਹੈ, ਜਿਵੇਂ ਵੈਸੇ ਹੀ ਹਰਾ ਰੰਗ ਖੁਸ਼ਹਾਲੀ ਦਾ ਰੰਗ ਹੈ, ਤੇ ਵੀ ਹੁਣ ਤੁਹਾਡੀ ਵਾਰੀ ਹੈ, ਟਰਨ ਹੈ, ਤੁਸੀਂ ਚਲੇ ਜਾਓ। ਤੇ ਉੱਥੋਂ ਆਪਾਂ ਰੈੱਡ ਲਾਈਟ ਹੈ ਜਿਹੜੀ ਕਦੇ ਵੀ ਜੰਪ ਨਹੀਂ ਕਰਨੀ, ਕਿਉਂਕਿ ਉਹ ਆਪਣੀ ਟਰਨ ਨਹੀਂ ਹੁੰਦੀ, ਠੀਕ ਹੈ? ਉੱਥੋਂ ਦੂਸਰਿਆਂ ਨੇ ਉਹ ਵਾਰੀ ਹੁੰਦੀ ਹੈ, ਉਹਨਾਂ ਨੇ ਜਾਣਾ, ਆਪਾਂ ਗ੍ਰੀਨ ਲਾਈਟ ਤੇ ਜਾਣਾ। ਲਾਈਟ ਵਾਲੇ ਚੌਂਕ 'ਚ ਕਦੇ ਵੀ ਆਪਾਂ ਭੱਜ ਦੌੜ, ਹਫੜਾ ਦਫੜੀ ਨਹੀਂ ਮਚਾਉਣੀ, ਆਪਣੇ ਵਾਰੀ ਸਿਰ ਦਾ ਇੰਤਜ਼ਾਰ ਕਰਨਾ ਹੈ। ਉਹ ਵੀ ਉੱਥੇ ਲਾਈਨ ਲੱਗੀ ਹੁੰਦੀ ਹੈ ਵੀ ਆਪਾਂ ਇਹ ਲਾਈਨ ਹੈ ਜਿਹੜੀ, ਉਹਦੇ ਅੱਗੇ ਵੀ ਨਹੀਂ, ਪਿੱਛੇ ਵੀ ਨਹੀਂ, ਸੇਫ ਖੜਨਾ ਲਾਈਨ ਦੇ ਅੰਦਰ। ਇੱਦਾਂ ਹੀ ਪੈਦਲ ਜਾਣ ਲਈ, ਠੀਕ ਹੈ, ਲਾਈਨਾਂ ਲੱਗੀਆਂ ਹੁੰਦੀਆਂ, ਉਹ ਟਾਈਮ ਮਿਲਦਾ ਹੈ, ਲਾਈਟ ਸਿਗਨਲ ਆਉਂਦਾ ਹੈ ਵੀ ਹੁਣ ਸਾਈਕਲ ਵਾਲੇ ਦੀ ਵਾਰੀ ਆ ਗਈ, ਪੈਦਲ ਵਾਲੇ ਦੀ ਵਾਰੀ ਆ ਗਈ, ਫਿਰ ਉਹ ਸਿਗਨਲ ਦੇਖ ਕੇ ਆਪਾਂ ਚੱਲਣਾ ਹੈ।
ਠੀਕ ਹੈ। ਤੇ ਕਿਤੇ ਪਾਰਕਿੰਗ ਹੈ ਜਿਹੜੀ, ਪਾਰਕਿੰਗ ਦੀ ਪ੍ਰੋਪਰ ਜਗ੍ਹਾ ਬਣੀ ਹੁੰਦੀ ਹੈ, ਉਹਦਾ ਵੀ ਸਾਈਨ, ਇਦਾਂ ਹੀ ਸਾਈਨ ਬਣੇ ਹੁੰਦੇ ਆ। ਹਰ ਇੱਕ ਚੀਜ਼ ਦਾ ਸਾਈਨ ਹੈ। ਉਹ ਸਾਈਨ ਜਿਹੜੇ ਹੈ ਤੁਹਾਨੂੰ ਸਾਰੇ ਜ਼ਰੂਰ ਪਤਾ ਹੋਣੇ ਚਾਹੀਦੇ ਨੇ ਵੀ ਹੁਣ ਰੁਕਣ ਦਾ, ਤੁਰਨ ਦਾ, ਸਾਈਕਲ ਚਲਾਉਣ ਦਾ, ਸਾਈਕਲ ਲਈ ਪੱਟੀ ਲੱਗੀ ਹੈ ਰੋਡ ਦੇ ਉੱਤੇ, ਨਾਲ ਚੀਜ਼ ਟੇਪ ਹੈ ਜਿਹੜੀ ਤੁਸੀਂ ਕੋਈ ਵੀ ਲਗਾ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦੇ। ਉਹ ਇਸ ਲਈ ਹੁੰਦੇ ਆ, ਜਿੱਦਾਂ ਵੱਡੇ ਵਹੀਕਲ ਹੈ, ਵੱਡੇ ਵਹੀਕਲਾਂ ਲਈ ਇਦਾਂ ਦੇ ਹੈ, ਠੀਕ ਹੈ, ਚਮਕਣ ਲਈ, ਤਾਂ ਕਿ ਕੋਈ ਚੀਜ਼ ਸੜਕ ਤੇ ਖਰਾਬ ਹੋ ਗਈ, ਇੰਪੋਰਟੈਂਸ ਚੀਜ਼ ਦੀ ਉਨੀ ਹੀ ਹੈ, ਕਾਰ ਦੀ ਵੀ ਉਨੀ ਹੈ, ਟਰੱਕ ਟਰੈਕਟਰ ਦੀ, ਸਾਈਕਲ ਦੀ, ਪੈਦਲ ਦੀ। ਰੋਡ ਤੇ ਸਾਡਾ ਜਿਹੜਾ ਆਉਣਾ ਜਾਣਾ ਹੈ ਸੇਫ ਤਾਂ ਹੀ ਹੈ ਜੇ ਆਪਾਂ ਨੂੰ ਸਾਰੀ ਜਾਣਕਾਰੀ ਹੈ। ਕੋਈ ਵਹੀਕਲ ਖੜਾ ਹੈ, ਉਹਦੇ ਉੱਤੇ ਚਮਕਣ ਵਾਲੀ ਟੇਪ ਲੱਗੀ ਹੈ ਤਾਂ ਕਿ ਰਾਤ ਨੂੰ ਹਨੇਰੇ 'ਚ, ਧੁੰਦ 'ਚ ਆਪਾਂ ਨੂੰ ਪਤਾ ਲੱਗ ਸਕੇ, ਕੋਈ ਵਿਜ਼ੀਬਿਲਟੀ ਦੀ ਕੋਈ ਵੀ ਪ੍ਰੋਬਲਮ ਨਾ ਆ ਸਕੇ। ਤੇ ਇੱਕ ਤੁਹਾਨੂੰ ਅਸੀਂ ਇੱਕ ਸਟਾਫ ਨੂੰ ਵੀ ਦੇ ਕੇ ਜਾਵਾਂਗੇ, ਤੁਹਾਨੂੰ ਇਹ ਫਿਰ ਆਪਣੇ ਸਪੈਸ਼ਲ ਕਿਸੇ ਪੀਰੀਅਡ 'ਚ ਇਹਦੀ ਜਾਣਕਾਰੀ ਦੇ ਦਿਆ ਕਰਨਗੇ। ਇਹਦੇ ਵਿੱਚ ਸਾਰੇ ਸਾਈਨ ਹੈਗੇ ਨੇ, ਕਿੱਦਾਂ ਮਤਲਬ ਕਿ ਕਿਹੜੇ ਕਿਹੜੇ ਟਰੈਫਿਕ ਨਿਯਮ ਆਪਾਂ ਫੋਲੋ ਕਰਨੇ ਨੇ, ਠੀਕ ਹੈ। ਤੇ ਇਹ ਚਿੰਨ੍ਹ ਵੀ ਬਣੇ ਹੋਏ ਨੇ। ਇਹ ਤੁਹਾਡੇ ਟੀਚਰ ਸਾਹਿਬਾਨ ਹੈ ਜਿਹੜੇ, ਉਹ ਵੀ ਤੁਹਾਨੂੰ ਹੌਲੀ ਸਟੈਪ ਬਾਏ ਸਟੈਪ ਹੈ ਇਹਦੀ ਜਾਣਕਾਰੀ ਦੇ ਦੇਣਗੇ। ਫਿਰ ਆਪਾਂ ਬੱਚਿਓ, ਖਾਸ ਤੌਰ ਤੇ ਬਹੁਤ ਬੱਚੇ ਸਕੂਲ ਚੋਂ ਮਤਲਬ ਆਉਂਦੇ ਹੋਣੇ, ਬੱਸਾਂ ਤੇ ਵੀ ਆਉਂਦੇ ਹੋਣੇ। ਥੋੜਾ ਜਿਹਾ ਇੱਧਰ ਤੋਂ ਹੰਗਾਰਾ ਲੈ ਸਕਦੇ ਆਪਾਂ ਵੀ ਬੱਸਾਂ 'ਚ ਕੋਈ ਇੰਡੀਪੈਂਡੈਂਟ ਆਉਂਦੇ ਬੱਚੇ ਆਪ? ਕੋਈ ਹੱਥ ਖੜਾ ਕਰੋ। ਓਕੇ, ਗੁੱਡ, ਠੀਕ ਹੈ। ਇੱਕ ਸਾਈਡ ਤੋਂ ਆਉਂਦੇ ਹੋ ਕੋਈ ਡਿਫਰੈਂਟ?
ਅਲੱਗ ਅਲੱਗ।
ਅਲੱਗ ਅਲੱਗ।
ਕੋਈ ਮਾਨਸਾ ਤੋਂ, ਕੋਈ ਮਹਿਲ ਕਲਾਂ ਤੋਂ, ਕੋਈ ਧੌਲੇ ਤੋਂ।
ਡੇਲੀ ਅਪ ਡਾਊਨ ਕਰਦੇ ਹੋ?
ਡੇਲੀ।
ਠੀਕ ਹੈ।
ਕਿ ਵੋਟਾਂ ਵਾਲੇ ਆ ਰਹੇ ਨੇ, ਤੇ ਉਹ ਆਪਣੇ ਘਰ ਵਾਲੇ ਨੂੰ ਕਹਿ ਰਹੀ ਹੈ ਵੀ ਉਹ ਵੋਟਾਂ ਵਾਲੇ ਆ ਗਏ, ਵੀ ਕਿਤੇ ਸ਼ਰਾਬ ਦਾ ਤਾਂ ਨਾ ਕੱਲਾ ਉਹ ਕਰ। ਉਹਨਾਂ ਦੇ ਘਰ ਆ ਗਏ, ਨਮਸਤੇ ਕਰ ਰਹੇ ਨੇ। ਉਹਨਾਂ ਨੇ ਬਜ਼ੁਰਗਾਂ ਦੇ ਪੈਰੀਂ ਹੱਥ ਲਾਇਆ, ਹੱਥ ਲਾਇਆ। ਤੇ ਉਹਨਾਂ ਨੇ ਹਾਲ ਚਾਲ ਪੁੱਛਿਆ ਵੀ ਕਿਵੇਂ ਹੋ, ਕਹਿੰਦੇ ਠੀਕ ਹੈ। ਉਹ ਵਿਚਾਲੇ ਖੜਾ ਹੈ ਉਹ ਲੜਕਾ, ਵੋਟਰ ਵੋਟਾਂ ਦੇ ਵਿੱਚ ਖੜਾ ਹੋਇਆ ਹੋਇਆ। ਉਹ ਕਹਿ ਰਿਹਾ ਵੀ ਅਸੀਂ ਵੋਟਾਂ ਵਾਸਤੇ ਆਏ ਆ। ਹਾਂ, ਉਹ ਕਹਿ ਰਿਹਾ ਵੀ ਮੈਨੂੰ ਸ਼ਰਾਬ ਨਹੀਂ ਤੇ ਨਾਲ ਪੈਸੇ ਵੀ ਦਿਓ। ਉਹ ਕਹਿੰਦੇ ਅਸੀਂ ਜ਼ਰੂਰ ਦੇਵਾਂਗੇ ਪੱਕਾ, ਵੀ ਵੋਟਾਂ ਪਾਈਓ। ਤੇ ਉਹ ਇੱਕ ਮੁੰਡਾ ਆ ਗਿਆ ਗਵਾਂਢੀਆਂ ਦਾ, ਪੁੱਛਦਾ ਵੀ ਉਹ ਕੌਣ ਆ ਗਿਆ? ਉਹ ਕਹਿੰਦੇ ਵੀ ਸਾਡੇ ਗਵਾਂਢੀਆਂ ਦਾ ਮੁੰਡਾ। ਉਹਨੇ ਸਾਰਿਆਂ ਦੇ ਪੈਰੀਂ ਹੱਥ ਲਾਏ। ਉਹ ਬਜ਼ੁਰਗ ਨੂੰ ਪੁੱਛਦਾ ਵੀ ਇਹ ਕੌਣ ਨੇ? ਉਹ ਕਹਿੰਦਾ ਇਹ ਵੋਟਾਂ ਵਾਲੇ ਆਏ ਨੇ ਮੇਰੇ ਕੋਲ ਵੋਟਾਂ ਮੰਗਣ, ਤੇ ਮੈਂ ਇਹਨਾਂ ਤੋਂ ਪੈਸੇ ਤੇ ਸ਼ਰਾਬ ਦੀ ਮੰਗ ਕੀਤੀ ਹੈ। ਉਹ ਕਹਿੰਦਾ ਵੀ ਨਹੀਂ, ਵੀ ਸਾਰੇ ਜਿਹੜੇ ਰੂਲਸ ਨੇਗੇ ਨਸ਼ੇ ਦੇ ਖਿਲਾਫ ਨੇ, ਵੀ ਅੱਜ ਕੱਲ੍ਹ ਜਿਹੜੀਆਂ ਵੋਟਾਂ ਨੇ ਬਿਨਾਂ ਨਸ਼ੇ ਤੋਂ ਉਹ ਕਰਨੀਆਂ ਨੇਗੀਆਂ, ਤੇ ਵੀ ਕੋਈ ਸ਼ਰਾਬ, ਕੋਈ ਪੈਸਾ, ਕੁਛ ਵੀ ਨਹੀਂ, ਤੋਂ ਨਸ਼ੇ ਤੋਂ ਰਹਿਤ ਅਸੀਂ ਵੋਟ ਪਾਣੀ। ਅੱਜ ਇਹਨਾਂ ਨੇ ਇਹ ਪ੍ਰਣ ਕੀਤਾ।